ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਬਿਲਕੁਲ ਤਾਜੀ ਸੂਈ ਆ, ਇੱਕ ਤੋਕੜ ਗੱਭਣ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਹਾਂਜੀ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ? ਵਧੀਆ ਜੀ।
ਹਾਂ ਜੀ, ਠੀਕ ਹੈ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਟੈਣੀ ਆ ਜੀ, ਪਿੰਡ ਬੁਰਜ ਰਾਜਗੜ੍ਹ ਹੈ ਜੀ ਤੇ ਤਹਿਸੀਲ ਆਪਾਂ ਨੂੰ ਫੂਲ ਆ ਜੀ ਤੇ ਡਾਕਖਾਨਾ ਸਲਾਬਪੁਰਾ ਜੀ।
ਹੂੰ ਹੂੰ ਠੀਕ ਆ, ਠੀਕ ਆ, ਨੇੜੇ ਪਿੰਡ।
ਹਾਂ, ਨੇੜੇ ਪਿੰਡ ਸਲਾਬਪੁਰਾ ਜੀ ਆਪਣੇ।
ਮੋਬਾਈਲ ਨੰਬਰ ਬੋਲ।
8195504241।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲਣ ਵਹਿੜ ਸੂਈ ਆ ਜੀ ਹੁਣੀ, ਇਹ ਮੰਨ ਕੇ ਚਲੋ ਜੀ 3 ਵਜੇ ਸੂਈ ਆ, ਜੇਰ ਹਲੇ ਪਈ ਜਾਂਦੀ ਆ।
ਹੁਣੀ ਸੂਈ ਆ ਬਾਈ, 3 ਕੁ ਵਜੇ ਸੂਈ ਆ, ਜੇਰ ਹਜੇ ਪਈ ਜਾਂਦੀ ਹੈ।
ਹਾਂ ਜੀ,
ਤੇ ਕਿੰਨਾ ਕੁ ਫਿਰ ਬੌਲਾ ਕੱਢਿਆ?
ਬੋਲਾ ਨਾਲੇ ਕੱਢਣਾ ਜੀ, ਮੈਂ ਕਿਹਾ ਪੈ ਲੈਂਦੇ ਜੇਰ ਜੀ ਬਹੁਤ ਚੰਗੀ ਆ, ਥੱਲੇ ਸਾਨੂੰ ਥਣ ਤੋਂ ਪਲੂਣ ਆ ਜੀ।
ਸਹੀ ਗੱਲ ਆ ਬਾਈ। ਬੱਚਾ ਕੀ ਦੇਤਾ ਨਾ?
ਬੱਸਾ ਜੀ।
ਬੱਚਾ ਦੇਤਾ, ਠੀਕ ਆ।
ਹਾਂ ਜੀ,
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਪਹਿਲਾ ਸੂਆ ਕਰਮ ਵਾਲੀ ਸੂਈ ਆ, ਬੱਚਾ ਮਗਰ ਬੱਚਾ ਬਈ, ਤੇ ਜੇਰ ਹਜੇ ਪੈਣੀ ਬਾਕੀ ਆ। ਥੋੜਾ ਟਾਈਮ ਹੀ ਹੋਇਆ ਸੂਈ ਨੂੰ, ਮੰਨ ਕੇ ਚੱਲੋ ਅੱਧਾ ਕੁ ਘੰਟਾ ਹੋ ਗਿਆ।
ਹਾਂ ਹਾਂ ਜੀ, ਹੋ ਗਿਆ, ਹੋ ਹੀ ਲੱਗਦਾ ਜੀ।
ਫੇਸ ਫੂਸ ਚੰਗਾ, ਕੱਦ ਵੱਡ ਚੰਗਾ, ਜਾਤ ਬਰੀਡ ਚੰਗੀ ਆ। ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਲੱਗਿਆ ਬਾਈ।
ਵਾਹ, ਬੱਚੇ ਦਾ ਕਰ ਦਿਓ, ਬੱਚੇ ਦਾ ਚਵਾਈ ਇੱਕ ਨੰਬਰ ਆ ਜੀ, ਧਾਰਾ ਮਾਰ ਕੇ ਦੇਖਣਾ ਜੀ।
ਚਵਾਈ ਕਿਵੇਂ ਆ ਬਾਈ? ਚਵਾਈ ਠੀਕ ਆ। ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਧਾਰਾਂ ਧੂਰਾਂ ਮਾਰ ਕੇ ਬਾਈ ਨੇ ਚੈੱਕ ਕਰ ਲਈ ਕਿਰਾ।
ਹਾਂ ਜੀ,
ਤੋਰਾ ਧਾਰਾ ਚੈੱਕ ਕਰੋ ਬੈੜ ਦਾ ਬਾਈ। ਤੇ ਲੇਵਾ ਜਿਹੜਾ ਕਮਾਲ ਦਾ ਤਿਆਰ ਕਰਿਆ ਕਰਮ ਵਾਲੀ ਨੇ, ਤੋਰਾ ਧਾਰਾ ਹੀ ਦੱਸਦਾ ਬਈ, ਆਰਡਰ ਬਹੁਤ ਸੋਹਣਾ ਤਿਆਰ ਕਰਿਆ ਦਾ।
ਮੈਂ ਕਿਹਾ ਜੀ ਠੰਡ
ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਬਣਾਉਂਦੀ ਹੁੰਦੀ ਆ। ਆ ਦੇਖ, ਨੇੜ ਤੋਂ ਥਣ ਦਾ ਸਾਈਜ਼ ਚੈੱਕ ਕਰ ਲਓ ਬਾਈ। ਲੈ ਚੱਲ ਬਾਈ।
ਆ ਕੱਦ ਦੇ ਲਓ, ਮੇਰੇ ਜਿੱਡਾ ਕੱਦ ਆ ਬੈਠ ਦਾ।
ਸਹੀ ਗੱਲ ਆ, ਕੱਦ ਬਹੁਤ ਡਬਲ ਆ।
ਹਾਂ ਹਾਂ, ਕੱਦ ਬਾਹਲਾ ਕੱਦ ਆ ਜੀ ਪਲੂਣ ਬੱਚੀ ਦਾ।
ਹਾਂ ਸਹੀ ਗੱਲ ਆ। ਕੀ ਮੁੱਲ ਆ ਬਾਈ ਇਹਦਾ?
ਮੁੱਲ ਫੋਨ ਤੇ ਹੀ ਕਰ ਦਿਆਂਗੇ ਜੀ।
ਜਾਇਜ਼ ਹੀ ਹੋ?
ਹਾਂ ਜੀ,
ਠੀਕ ਹੈ। ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਤੇ ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ।
ਉਹ ਪਾਖੇ।
ਲੇਵਾ ਦੇਖੋ ਬਾਈ, ਪੰਡ ਵਰਗਾ ਲੇਵਾ ਕਰਮ ਵਾਲੀ ਤਿਆਰ ਕਰੀ ਬੈਠੀ ਆ। ਠੰਡੀ ਸੀਲ ਪੂਰੀ ਆ।
ਹਾਂ ਹਾਂ ਜੀ, ਹਾਂ ਜੀ।
ਠੀਕ ਆ ਬਾਈ। ਅੱਗੇ ਵੀਰੇ 2 ਨੰਬਰ ਤੋਕੜ ਗੱਬਣਾ।
ਇਹ ਤੋਕੜ ਗੱਭਣਾ ਜਿਹਦੇ ਹਲੇ 16 ਕਿਲੋ ਦੁੱਧ ਆ ਜੀ, ਉਹ ਹੋਊ 9 ਜੀ, ਆਪਾਂ 16 ਕਹਿ ਕੇ ਦੇਣੀ ਆ।
ਠੀਕ ਆ।
ਹਾਂ ਜੀ, ਸੂਆ ਦੂਜੇ ਸੂ ਜੀ।
ਤੇ ਸੂਆ ਕਿਹੜਾ? ਦੂਜੇ ਸੂਆ।
ਹਾਂ ਜੀ, ਇਹ 4 ਮਹੀਨੇ ਹੀ ਗੱਭਣਾ ਜੀ, ਚੈੱਕ ਪਾਏ 4 ਮਹੀਨੇ ਦੀ ਆ।
ਕਿੰਨੇ ਟਾਈਮ ਦੀ ਗੱਭਣਾ? ਚੈੱਕ ਪਾਸ ਆ, ਅਗਲਾ ਵੀ ਕਰਾ ਲਿਆ ਹਨਾ ਬਾਈ।
ਹਾਂ, ਅਗਲਾ ਕੋਰਸ ਕਰਾ ਦੇ ਜੀ। ਨਾ
ਆਰਡਰ ਬਹੁਤ ਚੰਗਾ, ਥਣ ਬੜਾ ਕਮਾਲ ਦਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ।
ਬਾਹਲੀ ਠੰਡੀ ਆ ਜੀ, ਮੋੜੋ ਨਹੀਂ ਨਾ ਨਾ।
ਸਹੀ ਗੱਲ ਆ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ ਸੀਲ ਆ।
ਹਾਂ, ਜਿਵੇਂ ਮਰਜੀ, ਕੋਈ ਨਿਆਣਾ ਪਾਉਣ ਦੀ ਲੋੜ ਵੀ ਨਹੀਂ ਜੀ,
ਤੋਰ ਦੇ ਬਾਈ ਮਾੜਾ ਜਿਹਾ। ਰੰਗ ਰੂਪ ਬਹੁਤ ਚੰਗਾ, ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ ਤਿਆਰ ਕਰਿਆ ਵਾ। ਬਾਕੀ ਤੋਰਾ ਤਾਰਾ ਬੈਠ ਦਾ ਚੈੱਕ ਕਰ ਲਓ, ਸੁਨੱਖੀ ਆ, ਤਾਜੀ ਨੇ ਦੁੱਧ ਬਹੁਤ ਚੰਗਾ ਪਾਇਆ ਉਹ ਜਿਹੜਾ ਤੋਕੜ ਗੱਭਣ ਥੱਲੇ 16 ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਹੈਗਾ।
ਬਹੁਤ ਠੰਡੀ ਹੈ ਜੀ, ਚੋਣ ਨੂੰ ਬਹੁਤ ਠੰਡੀ ਹੈ ਜੀ।
ਤੇ ਤੋਰਾ ਤਾਰਾ ਚੈੱਕ ਕਰ ਲਓ, ਥਣ ਬੜਾ ਕਮਾਲ ਦਾ। ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ ਹੈ, ਲੇਵਾ ਵੀ ਬਹੁਤ ਆ ਜੀ।
ਚਵਾਈ ਇੱਕ ਨੰਬਰ, ਲੇਵਾ ਲੂਵਾ ਕਮਾਲ ਆ। ਤੇ ਮੁੱਲ ਇਹਦਾ?
ਫੋਨ ਤੇ ਹੀ ਕਰਦੇ, 4 ਮਹੀਨੇ ਦੀ ਗੱਭਣ ਆ ਜੀ ਪੂਰੀ।
ਠੀਕ ਆ, ਮੁੱਲ ਇਹਦਾ ਹੀ ਫੋਨ ਤੇ?
ਹਾਂ ਜੀ।
ਠੀਕ ਆ, ਮੁੱਲ ਇਹਦਾ ਹੀ ਫੋਨ ਤੇ। ਤੇ ਬਾਕੀ ਵਿੱਚੋਂ ਮਾਣ ਤਾਨ ਜ਼ਰੂਰ ਕਰ ਦਿਓ ਬਾਈ, ਰੇਟ ਜਾਇਜ਼ ਹੀ ਰੱਖਿਓ, ਠੀਕ ਆ?
ਠੀਕ ਆ ਜੀ।
ਠੀਕ ਆ। ਤੇ ਨਗ ਬਾਈ ਕੋਲੇ ਸੀਗੇ ਦੋ ਤੇ ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੈੜ ਬਾਈ ਆ ਵੀ ਬਹੁਤ ਚੰਗੀ। ਕਿੰਨਾ ਕੁ ਦੁੱਧ ਦੇ ਦੂ ਜਿਹੜੀ ਸੂਈ ਆ?
ਇਹ ਦੁੱਧ ਜੀ ਮੇਰੇ ਹਿਸਾਬ ਨਾਲ ਤਾਂ ਜੀ 16, 17, 18 ਲੀਟਰ ਦਾ ਦੇਣਾ ਚਾਹੀਦਾ ਥੱਲੇ ਆ ਜਿਹੜੇ ਹਿਸਾਬ ਨਾਲ ਥਣ ਲੇਵਾ ਜੀ।
ਦੇਣਾ ਚਾਹੀਦਾ ਹਨਾ। ਹਾਂ ਬਾਈ, ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਥਣ ਲੇਵਾ ਬਹੁਤ ਤਕੜਾ ਜੀ।